ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਖਾਲਸਾ ਜੀ, ਮੇਰਾ ਵੀਡੀਓ ਪਾਉਣ ਦਾ ਮਤਲਬ ਇਹ ਹੁੰਦਾ ਕਿ ਸਾਰੇ ਭੈਣ ਭਰਾ ਗੁਰੂ ਬਾਣੀ ਨਾਲ ਜੁੜਨ। ਜਿਵੇਂ ਕਿ ਦਾਸ ਦਾ ਮਹਾਰਾਜ ਸਾਹਿਬ ਨੇ, ਗੁਰੂ ਸਾਹਿਬ ਨੇ ਭਲਾ ਕੀਤਾ ਹੈ, ਗੁਰੂ ਸਾਹਿਬ ਨੇ ਬਾਂਹ ਫੜੀ ਹੈ, ਉਸ ਤਰ੍ਹਾਂ ਮੈਂ ਇੱਦਾਂ ਕਹਿੰਦੀ ਹੁੰਦੀ ਹਾਂ ਕਿ ਮੇਰੇ ਤੋਂ ਵੀ ਦੁਖੀ ਤੋਂ ਦੁਖੀ ਪਿਆ ਹੁੰਦਾ ਇਨਸਾਨ, ਸ਼ਾਇਦ ਮੇਰੇ ਇਸ ਪ੍ਰਚਾਰ ਨਾਲ, ਮੇਰੀ ਵੀਡੀਓ ਸੁਣਨ ਨਾਲ ਤਾਂ ਕਿਸੇ ਨੂੰ ਕੋਈ ਤੁਕ ਬਾਣੀ ਦੀ ਜਾਂ ਕਿਸੇ ਦੀ ਗੱਲ ਕਿਸੇ ਦੇ ਕੰਨ 'ਚ ਪੈਂਦੀ ਹੈ ਤਾਂ ਉਹ ਗੁਰਸਿੱਖ ਕੋਈ ਬਾਣੀ ਦੇ ਲੜ ਲੱਗ ਜਾਂਦਾ ਹੈ ਤੇ ਉਹਦਾ ਦੁੱਖ ਦੂਰ ਹੋ ਜਾਂਦਾ ਹੈ। ਖਾਲਸਾ ਜੀ, ਹਾਂ, ਹੁਣ ਆਪਾਂ ਇੱਕ ਗੱਲ ਕਰਦੇ ਹਾਂ ਕਿ ਮੈਂ ਪਹਿਲਾਂ ਸਾਰਾ ਦਿਨ, ਮੈਂ ਹਰ ਵੀਡੀਓ ਪ੍ਰਚਾਰ ਤੇ ਪਾਉਂਦੀ ਹਾਂ, ਚੁਪਹਿਰਾ ਸਾਹਿਬ ਦੇ ਪ੍ਰਚਾਰ ਤੇ ਪਾਉਂਦੀ ਹਾਂ, ਜੋ ਵੀ ਵੀਡੀਓ। ਅੱਜ ਮੈਂ ਆਪਣੇ ਘਰ ਦੇ ਰਿਲੇਸ਼ਨ ਵੀਡੀਓ ਪਾਉਣ ਲੱਗੀ ਹਾਂ। ਦੇਖੋ ਜੀ, ਮਾੜਾ ਸਮਾਂ ਹੁੰਦਾ ਜਦੋਂ ਇਨਸਾਨ ਤੇ, ਵੈਸੇ ਹੁਣ ਨੂੰ ਨਹੀਂ ਲੈ ਕੇ ਮੈਂ ਗੱਲ ਕਰ ਰਹੀ, ਮੈਂ ਮਾੜੇ ਸਮੇਂ ਦੀ ਗੱਲ ਕਰ ਰਹੀ ਹਾਂ। ਹੁਣ ਤਾਂ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੋਈ ਹੈ, ਮਹਾਰਾਜ ਸੱਚੇ ਪਾਤਸ਼ਾਹ ਨੇ ਬਾਂਹ ਫੜੀ ਹੈ। ਖਾਲਸਾ ਜੀ, ਗੁਰੂ ਰੂਪ ਖਾਲਸਾ ਜੀ, ਮੈਂ ਇਹ ਗੱਲ ਕਰਨੀ ਚਾਹੁੰਦੀ ਹਾਂ ਕਿ ਜਦੋਂ ਮਾੜਾ ਵਕਤ ਹੁੰਦਾ, ਮਾੜੇ ਵਕਤ ਦੇ ਵਿੱਚ ਕੋਈ ਨਹੀਂ ਬਣਦਾ ਆਪਣਾ। ਜਗਜੀਤ ਦੇ ਹਾਲਾਤ ਇੱਦਾਂ ਦੇ ਬਣੇ ਕਿ ਇੰਨਾ ਕੁ ਮਾੜਾ ਵਕਤ ਆਇਆ ਖਾਲਸਾ ਜੀ, ਇੱਕ ਟਾਈਮ ਦੀ ਰੋਟੀ ਨਸੀਬ ਹੁੰਦੀ ਸੀ, ਇੱਕ ਟਾਈਮ ਦੀ ਹੁੰਦੀ ਵੀ ਨਹੀਂ ਸੀ। ਇੰਨੇ ਹਾਲਾਤ ਮਾੜੇ ਸੀ ਮੇਰੇ ਤੇ। ਮੈਂ 5 ਸਾਲ ਜ਼ਿੰਦਗੀ ਦਾ ਸੰਘਰਸ਼ ਲੜਿਆ। ਆਖਰਕਾਰ ਖਾਲਸਾ ਜੀ, ਪਹਿਲਾਂ ਮੇਰੇ ਮਾਂ-ਬਾਪ ਇਸ ਦੁਨੀਆ ਨੂੰ ਫਤਿਹ ਬੁਲਾ ਗਏ ਸੀ ਇੱਕ ਇੱਕ ਕਰਕੇ, ਕਿ ਮੈਂ ਬਹੁਤ ਵੀਡੀਓ 'ਚ ਦੱਸ ਚੁੱਕੀ ਹਾਂ। ਉਸ ਤੋਂ ਬਾਅਦ ਮੇਰੇ ਇੱਕ ਸਹੁਰਾ ਪਰਿਵਾਰ ਵੀ ਮਾਂ-ਬਾਪ ਵਰਗੇ ਹੁੰਦੇ ਨੇ, ਉਹ ਵੀ ਇਸ ਦੁਨੀਆ ਨੂੰ ਫਤਿਹ ਬੁਲਾ ਗਏ। ਉਸ ਤੋਂ ਬਾਅਦ ਸਰਦਾਰ ਜੀ ਵੀ ਇਸ ਦੁਨੀਆ ਨੂੰ ਫਤਿਹ ਬੁਲਾ ਗਏ। ਖਾਲਸਾ ਜੀ, ਮੈਂ ਇੱਕ ਸ਼ਰੀਕੇਬਾਜ਼ੀ ਦੀ ਗੱਲ ਕਰਨ ਲੱਗੀ ਵੀ ਆਪਣਾ ਕੋਈ ਨਹੀਂ ਬਣਦਾ ਹੁੰਦਾ। ਉਸ ਤੋਂ ਬਾਅਦ ਅਸੀਂ ਖਾਲਸਾ ਜੀ ਸ਼ਹਿਰ ਰਹਿੰਦੇ ਹਾਂ।
ਸ੍ਰੀ ਮੁਕਤਸਰ ਸਾਹਿਬ ਵਿਖੇ। ਅਤੇ ਜਦੋਂ ਖਾਲਸਾ ਜੀ, ਸਰਦਾਰ ਜੀ ਇੱਥੇ ਐਕਸਪਾਇਰ ਹੋ ਗਏ ਸੀ ਸ੍ਰੀ ਮੁਕਤਸਰ ਸਾਹਿਬ ਵਿਖੇ, ਅਤੇ ਜੋ ਉਹਨਾਂ ਦੇ ਭੈਣ ਭਾਈ ਸੀਗੇ ਉੱਥੇ, ਭਰਾ ਛੋਟੇ, ਸਰਦਾਰ ਜੀ ਵੱਡੇ ਸੀ, ਉਹ ਛੋਟੇ ਸੀ ਜਿਹੜੇ, ਉਹ ਕਹਿੰਦੇ ਕਿ ਅਸੀਂ ਆਪਦੇ ਮਤਲਬ ਪਿੰਡ ਲਿਜਾ ਕੇ ਹੀ ਅੰਤਿਮ ਸੰਸਕਾਰ ਕਰਾਂਗੇ। ਪਹਿਲੀ ਗੱਲ ਤਾਂ ਮੇਨ ਇਹ ਹੈ ਕਿ ਜਦੋਂ ਅਸੀਂ ਰਹਿੰਦੇ ਇੱਥੇ ਸੀ, ਸਾਡੀ ਰਿਹਾਇਸ਼ ਇੱਥੇ ਸੀ, ਤਾਂ ਸੰਸਕਾਰ ਇੱਥੇ ਹੀ ਬਣਦਾ ਸੀ। ਚਲੋ ਖੈਰ ਛੱਡੋ, ਰਿਸ਼ਤੇਦਾਰਾਂ ਦੇ ਕਹਿਣ 'ਤੇ, ਸਾਰਿਆਂ ਦੇ ਕਹਿਣ 'ਤੇ ਸਰਦਾਰ ਜੀ ਦਾ ਅੰਤਿਮ ਸੰਸਕਾਰ ਪਿੰਡ ਜਾ ਕੇ ਹੋਇਆ। ਅਸੀਂ ਵੀ ਨਾਲ, ਅਸੀਂ ਤੇ ਹੁਣ ਜਾਣਾ ਸੀ, ਮੈਂ ਸੀ ਅਤੇ ਬੇਟਾ ਸੀ ਅਤੇ ਬੇਟੀ ਸੀ। ਖਾਲਸਾ ਜੀ, ਉਹਨਾਂ ਨੇ ਸਾਨੂੰ ਇੱਦਾਂ ਗਾਈਡ ਕੀਤਾ ਕਿ ਜਿਵੇਂ ਸਾਡਾ ਨਹੀਂ ਕੋਈ ਮਰਿਆ ਹੁੰਦਾ, ਉਹਨਾਂ ਦਾ ਹੀ ਹੁੰਦਾ। ਚਲੋ ਠੀਕ ਹੈ, ਕਿਸੇ ਨੇ ਸਾਨੂੰ ਨਹੀਂ ਬੁਲਾਇਆ ਚੱਜ ਨਾਲ। ਜਦੋਂ ਸੰਸਕਾਰ ਉੱਥੇ ਹੋਣਾ ਸੀ, ਸਾਨੂੰ ਬੁਲਾ ਲਿਆ, ਤਾਂ ਫਿਰ ਅਸੀਂ ਵੀ ਤਾਂ ਉਹਨਾਂ ਦੇ ਕੁਛ ਲੱਗਦੇ ਸੀ ਤਾਂ ਨਾਲ ਗਏ ਸੀ ਨਾ। ਜੇ ਅਸੀਂ ਸੰਸਕਾਰ ਹੀ ਆਪ ਇੱਥੇ ਕਰਦੇ ਸੀ ਮੁਕਤਸਰ ਸਾਹਿਬ ਵਿਖੇ, ਫਿਰ ਨਾ ਉਹ ਆਉਂਦੇ। ਅੱਜ ਵੀਡੀਓ ਮੇਰੀ ਜ਼ਰੂਰ ਦੇਖਦੇ ਆ ਉਹ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਨੇ, ਵੇਖਣਗੇ ਜ਼ਰੂਰ। ਬਟ ਮੈਂ ਬਹੁਤ ਟਾਈਮ ਤੋਂ ਬਲੌਗਿੰਗ ਤਾਂ ਕਰਦੀ ਆ ਰਹੀ ਹਾਂ, ਵੀਡੀਓ ਪਾਉਂਦੀ ਹਾਂ। ਅੱਜ ਮੈਂ ਆਪਣੀ ਹੱਡ ਬੀਤੀ 'ਤੇ ਪਾਉਣ ਲੱਗੀ ਅੱਜ, ਉਹ ਵੀ ਮੇਰੇ ਭੈਣ ਭਰਾਵਾਂ ਦੇ ਕਹਿਣ 'ਤੇ ਮੈਂ, ਜਿਹੜੇ ਕਿ ਮੈਨੂੰ ਸਵਾਲ ਕਰਦੇ। ਅਤੇ ਖਾਲਸਾ ਜੀ, ਜਦੋਂ ਅਸੀਂ ਸਰਦਾਰ ਜੀ ਦੇ ਮਤਲਬ ਅੱਜ ਸੰਸਕਾਰ ਹੋਇਆ ਅਤੇ ਕੱਲ੍ਹ ਤੱਕ ਅਸੀਂ ਉੱਥੇ ਰਹਿਣਾ ਤਾਂ ਸੀਗਾ ਹੀ। ਜਦੋਂ ਅਸੀਂ ਉੱਥੇ ਰਹੇ ਤਾਂ ਵਾਹਿਗੁਰੂ ਜੀ, ਬੱਚੇ ਆ ਹੈ ਨਾ, ਅਤੇ ਪ੍ਰਸ਼ਾਦਾ ਤਾਂ ਨਹੀਂ ਚੰਗਾ ਲੱਗਦਾ ਹੁੰਦਾ, ਕਿਉਂਕਿ ਆਪਾਂ ਕਲਯੁਗੀ ਜੀਵ ਆ। ਬੇਟਾ ਤਾਂ ਥੋੜ੍ਹਾ ਜਿਹਾ ਬੇਹੋਸ਼ ਹੋ ਗਿਆ ਸੀਗਾ ਅਤੇ ਸਦਮਾ ਜਿਹਾ ਥੋੜ੍ਹਾ ਲੈ ਗਿਆ ਸੀਗਾ, ਬੇਟੀ ਵੀ ਲੈ ਗਈ ਸੀਗੀ। ਅਤੇ ਦਾਸ ਨੇ ਤਾਂ ਬਹੁਤ ਦਿਲ ਨੂੰ ਕਰੜਾ ਕਰਕੇ ਰੱਖਿਆ ਸੀ, ਪਰ ਫਿਰ ਵੀ ਆਪਾਂ ਕਲਯੁਗੀ ਜੀਵ ਹਾਂ। ਅਤੇ ਦੇਖੋ ਜੀ, ਮੇਰਾ ਸ਼ਰੀਕਾ, ਮੇਰੀ ਦਰਾਣੀ, ਅਸੀਂ ਪ੍ਰਸ਼ਾਦਾ ਛਕਿਆ ਕਰੀਏ ਤਾਂ ਉਹ ਕਿਹਾ ਕਰੇ, ਤੁਸੀਂ ਸਬਜ਼ੀ ਜ਼ਿਆਦਾ ਖਾਂਦੇ ਹੋ। ਮਨ ਬਹੁਤ ਭਾਵੁਕ ਹੁੰਦਾ ਸੀ ਵੀ ਅਸੀਂ ਕਿੱਥੇ ਫਸ ਗਏ ਆ ਕੇ। ਪਰ ਨਹੀਂ, ਉਸ ਤੋਂ ਬਾਅਦ ਜੋ ਵੀ ਖੈਰ ਹੋਇਆ, ਮਨ ਬਹੁਤ ਦੁਖੀ ਹੁੰਦਾ ਬੈਕਗਰਾਉਂਡ ਯਾਦ ਕਰਕੇ। ਪਰ ਆਪਦਾ ਗੁਰੂ ਦਾ ਪੱਲਾ ਨਹੀਂ ਛੱਡਿਆ ਸੀ, ਆਪਦੇ ਗੁਰੂ ਦੇ ਲੜ ਲੱਗੇ ਰਹੇ। ਖਾਲਸਾ ਜੀ, ਅਸੀਂ ਆਪਦੇ ਘਰੇ ਆ ਗਏ ਸ੍ਰੀ ਮੁਕਤਸਰ ਸਾਹਿਬ ਵਿਖੇ। ਜਦੋਂ ਅਸੀਂ ਆ ਗਏ, ਕਿਸੇ ਨੇ ਸਾਨੂੰ ਇਹ ਨਹੀਂ ਪੁੱਛਿਆ ਕਿ ਤੁਸੀਂ ਭੁੱਖੇ ਰਹਿੰਦੇ ਹੋ, ਕਿ ਤੁਸੀਂ ਤਿਹਾਏ ਰਹਿੰਦੇ ਹੋ, ਜਾਂ ਤੁਹਾਡੀ ਕੋਈ ਪ੍ਰੋਬਲਮ ਆ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ। ਕਿਸੇ ਨੇ ਕਦੇ ਸਾਡਾ ਮਾੜੇ ਹਾਲਾਤਾਂ ਦੇ ਵਿੱਚ ਸਾਡਾ ਫੋਨ ਵੀ ਨਹੀਂ ਚੱਕਿਆ ਸੀ ਕਦੇ। ਅਸੀਂ ਕਿਸੇ ਨੂੰ, ਪਹਿਲੀ ਗੱਲ ਤਾਂ ਅਸੀਂ ਛੇਤੀ ਕਿਸੇ ਨੂੰ ਫੋਨ ਕਰਦੇ ਨਹੀਂ ਸੀ। ਦੂਜੇ ਪੁਆਇੰਟ 'ਤੇ ਜੇ ਅਸੀਂ ਕਿਸੇ ਨੂੰ ਫੋਨ ਕਰਦੇ ਤਾਂ ਸਾਡਾ ਫੋਨ ਕੋਈ ਚੁੱਕਦਾ ਨਹੀਂ ਸੀ। ਅਤੇ ਹੁਣ ਇਹ ਦੇਖੋ ਕਿ ਮਾੜੇ ਸਮੇਂ ਦੇ ਵਿੱਚ ਕੌਣ ਸਾਥ ਦਿੰਦਾ? ਮਾੜੇ ਸਮੇਂ ਦੇ ਵਿੱਚ ਪਰਮਾਤਮਾ ਸਾਥ ਦਿੰਦਾ। ਖਾਲਸਾ ਜੀ, ਫਿਰ ਦਾਸ 'ਤੇ ਇਹੋ ਜਿਹਾ ਟਾਈਮ ਆਇਆ ਕਿ 2 ਮਹੀਨੇ ਖਾਲਸਾ ਜੀ ਗੁਰੂ ਘਰ ਪ੍ਰਸ਼ਾਦਾ ਛਕ ਕੇ, ਸੇਵਾ ਕਰਕੇ ਗੁਰੂ ਘਰ, ਮੈਂ ਸ਼ਰੀਕ ਦੇ ਚੁੱਲ੍ਹੇ 'ਤੇ ਜਦੋਂ ਰੋਟੀ ਖਾਧੀ ਸੀ, ਉਦੋਂ ਤਾਂ ਸ਼ਰੀਕਾਂ ਨੇ ਇਹ ਗੱਲ ਕਹੀ ਸੀ ਕਿ ਸਬਜ਼ੀ ਬਾਹਲੀ ਖਾਂਦੇ ਆ ਇਹ, ਰੋਟੀ ਘੱਟ ਖਾਂਦੇ ਆ ਅਤੇ ਸਬਜ਼ੀ ਜ਼ਿਆਦਾ ਖਾਂਦੇ ਆ। ਇਹ ਤਾਂ ਅੱਗੋਂ ਅੱਡੋ ਅੱਡੀ ਸੋਚ ਹੁੰਦੀ ਹੈ, ਕੋਈ ਸਬਜ਼ੀ ਜ਼ਿਆਦਾ ਖਾਂਦਾ ਹੁੰਦਾ, ਕੋਈ ਘੱਟ ਖਾਂਦਾ ਹੁੰਦਾ। ਮੇਰੇ ਬੱਚੇ ਥੋੜ੍ਹੀ ਜ਼ਿਆਦਾ ਖਾਂਦੇ ਸੀ। ਉਸ ਤੋਂ ਬਾਅਦ ਹਾਲਾਤ ਇੱਦਾਂ ਦੇ ਬਣੇ ਕਿ ਮੈਨੂੰ 2 ਮਹੀਨੇ ਬੱਚਿਆਂ ਨੂੰ ਪ੍ਰਸ਼ਾਦਾ ਗੁਰੂ ਘਰੋਂ ਖਵਾਉਣਾ ਪਿਆ। ਪਰ ਮੈਂ ਆਪਣੇ ਗੁਰੂ ਦਾ ਪੱਲਾ ਨਹੀਂ ਛੱਡਿਆ। ਜ਼ਿੰਦਗੀ ਨੇ ਫਿਰ ਇੱਕ ਅਜਿਹਾ ਮੋੜ ਲਿਆ, 5 ਸਾਲ, 5 ਸਾਲ ਮੈਂ ਜ਼ਿੰਦਗੀ ਦਾ ਸੰਘਰਸ਼ ਲੜਿਆ। ਮੈਂ ਬਾਪੂ ਜੀ ਦੇ ਅੱਗੇ ਹੱਥ ਜੋੜਦੀ, ਕਈ ਵਾਰੀ ਖਾਲਸਾ ਜੀ ਜੋਤ ਲਾਉਣ ਨੂੰ ਘਿਓ ਵੀ ਨਹੀਂ ਹੁੰਦਾ ਸੀ, ਪਰ ਨਹੀਂ, ਆਪਣਾ ਨਿਤਨੇਮ ਕਰਦੀ, ਉਹਦੇ ਅੱਗੇ ਅਰਦਾਸ ਬੇਨਤੀ ਕਰਦੀ। ਮੈਂ ਕਹਿ ਦਿੰਦੀ ਸੀ, ਜੇ ਮੈਂ ਜੋਤ ਨਹੀਂ ਲਗਾਈ ਤਾਂ ਬਾਣੀ ਤਾਂ ਪੜ੍ਹਨੀ ਆ, ਬਾਣੀ ਵੀ ਪੜ੍ਹਦੀ। ਅੰਮ੍ਰਿਤ ਵੇਲੇ ਕਈ ਵਾਰੀ ਜੋਤ ਲਾਉਣ ਨੂੰ ਘਿਓ ਨਹੀਂ ਹੁੰਦਾ ਸੀ ਖਾਲਸਾ ਜੀ। ਸੱਚ ਹੈ, ਮੇਰੀ ਆਪਣੀ ਆਪਣੀ ਹਕੀਕਤ ਹੈ ਜੀ। ਹੁੰਦਾ ਨਹੀਂ ਸੀ। ਉਸ ਤੋਂ ਬਾਅਦ ਦਾਸ ਨੇ ਚੁੱਪ ਕਰਕੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਅਤੇ ਬਾਣੀ ਪੜ੍ਹ ਲੈਣੀ ਉਹਦੇ ਚਰਨਾਂ 'ਚ ਬੈਠ ਕੇ। ਗੁਰੂ ਦਾ ਪੱਲਾ ਨਹੀਂ ਛੱਡਿਆ। ਆਖਰਕਾਰ ਮੈਂ ਤੁਹਾਨੂੰ ਮੇਨ ਮੇਨ ਪੁਆਇੰਟ ਦੱਸ ਰਹੀ ਹਾਂ ਕਿ ਜੋ ਹਕੀਕਤ ਸਾਰੀ ਹੈ। ਤਾਂ ਮੈਂ ਕੱਲ੍ਹ ਇੱਕ ਮੇਰੇ ਕੋਲ ਬੜਾ ਆਏ ਸੀਗੇ, ਮੈਨੂੰ ਫੋਨ ਆਇਆ ਸੀ ਮੇਰੇ ਕੋਲ ਕਿ ਤੁਸੀਂ ਆਪਣੀ ਹੱਡ ਬੀਤੀ ਸਾਰੀ ਸੁਣਾਇਓ, ਸਾਨੂੰ ਇੰਟਰਵਿਊ ਕਰੋ। ਮੈਂ ਕਿਹਾ ਜੀ, ਮੇਰੇ ਹਾਲੇ ਮੈਂ ਨਹੀਂ ਇਹ ਕਰ ਸਕਦੀ, ਥੋੜ੍ਹਾ ਟਾਈਮ ਰੁਕ ਜਾਓ, ਫਿਰ ਕਰਾਂਗੇ। ਅਤੇ ਉਸ ਤੋਂ ਬਾਅਦ ਖਾਲਸਾ ਜੀ ਜ਼ਿੰਦਗੀ ਚੱਲਦੀ ਰਹੀ, ਇੱਦਾਂ ਹੀ ਥੋੜ੍ਹਾ ਟਾਈਮ ਚੱਲਦੀ ਰਹੀ। ਤਾਂ ਮੈਂ ਸਟਿਚਿੰਗ ਦਾ ਕੰਮ ਕਰਕੇ ਆਪਣੇ ਬੱਚੇ ਪਾਲਦੀ। ਅੱਜ ਮੈਂ ਉਮਰ ਤੋਂ ਪਹਿਲਾਂ ਬੁੱਢੀ ਹੋ ਗਈ। ਜਿਹੜੇ ਦੋ ਇਨਸਾਨ ਕਦੇ ਬੁੱਢਾ ਨਹੀਂ ਹੁੰਦਾ ਹੁੰਦਾ, ਇਨਸਾਨ ਨੂੰ ਦੁੱਖ ਬੁੱਢਾ ਕਰ ਦਿੰਦੇ ਹੁੰਦੇ। ਜਿਹੜੇ ਦੁੱਖ ਜਗਜੀਤ ਨੂੰ ਲੱਗੇ ਹੋਏ ਨਾ, ਉਹ ਵਾਹਿਗੁਰੂ ਕਿਸੇ ਨੂੰ ਵੀ ਨਾ ਲਾਵੇ। ਪਰ ਹਾਂ, ਅੱਜ ਮੈਂ ਉਸ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ। ਖਾਲਸਾ ਜੀ, ਫਿਰ ਮੈਂ ਸ਼ਹੀਦ ਸਿੰਘਾਂ ਦੀ ਸੇਵਾ ਤਾਂ ਕਰਦੀ ਹੁੰਦੀ ਸੀ, ਬਾਣੀ ਵੀ ਪੜ੍ਹਦੀ ਸੀ, ਅੰਮ੍ਰਿਤਧਾਰੀ ਵੀ ਸੀ, ਪਰ ਮੈਂ ਇਹ ਨਹੀਂ ਕੀਤਾ ਕਿ ਮੈਂ ਗੁਰੂ ਨੇ ਮੇਰੇ ਨਾਲ ਇੱਦਾਂ ਕਰਤਾ ਅਤੇ ਮੈਂ ਅੰਮ੍ਰਿਤ ਵੀ ਛੱਡ ਦਿਆਂ ਅਤੇ ਬਾਣੀ ਵੀ ਛੱਡ ਦਿਆਂ ਅਤੇ ਅੰਮ੍ਰਿਤ ਵੇਲਾ ਵੀ ਛੱਡ ਦਿਆਂ। ਪਰ ਨਹੀਂ, ਗੁਰੂ ਘਰ ਵੀ ਨਹੀਂ ਛੱਡਿਆ, ਬਾਣੀ ਵੀ ਨਹੀਂ ਛੱਡੀ, ਅੰਮ੍ਰਿਤ ਵੀ ਨਹੀਂ ਛੱਡਿਆ, ਉਹਦੇ ਭਾਣੇ ਨੂੰ ਸੱਤ ਕਰਕੇ ਮੰਨਿਆ। ਆਖਰਕਾਰ ਜੋ ਮੇਰੀ ਪ੍ਰੀਖਿਆ ਸੀ, ਮੈਨੂੰ ਕੀ ਪਤਾ ਇਹ ਮੇਰੀ ਪ੍ਰੀਖਿਆ ਸੀ। ਦਾਸ ਨੇ ਇਸ ਜ਼ਿੰਦਗੀ ਦਾ ਸੰਘਰਸ਼ 5 ਸਾਲ ਲੜਿਆ। 5 ਸਾਲਾਂ ਬਾਅਦ ਮੈਂ ਚੁਪਹਿਰਾ ਸਾਹਿਬ ਦੀ ਸੇਵਾ ਕਰਦੀ ਸੀ। ਕਈ ਚੁਪਹਿਰਾ ਸਾਹਿਬ ਦੇ ਵਿੱਚ ਦਾਸ ਨਾਲ ਇੱਦਾਂ ਵੀ ਹੋਇਆ ਸੀਗਾ ਕਿ ਜੋਤ ਲਾਉਣ ਨੂੰ ਘਿਓ ਵੀ ਨਹੀਂ ਹੁੰਦਾ ਸੀ। ਇਹ ਗੱਲ ਤੁਹਾਨੂੰ ਮੈਂ ਪਹਿਲਾਂ ਵੀ ਬੋਲ ਕੇ ਹਟੀ ਹਾਂ। ਪਰ ਉਦੋਂ ਬਾਅਦ ਮੇਰੇ ਜ਼ਿੰਦਗੀ ਨੇ ਅਜਿਹਾ ਮੋੜ ਲਿਆ ਖਾਲਸਾ ਜੀ, ਜਦੋਂ ਮੇਰੇ ਪੈਰ ਰਹਿਣ ਨੂੰ ਸਿਰ 'ਤੇ ਛੱਤ ਵੀ ਨਹੀਂ ਸੀ ਰਹਿ ਗਈ, ਅਤੇ ਮੈਂ ਬਾਪੂ ਤੋਂ ਇੱਕੋ ਹੀ ਚੀਜ਼ ਮੰਗੀ ਸੀ, ਹੋਰ ਮੈਂ ਕੁਛ ਨਹੀਂ ਮੰਗਿਆ, ਹੋਰ ਮੈਨੂੰ ਬਿਨਾਂ ਮੰਗਿਆ ਮਿਲਿਆ। ਮੈਂ ਗੁਰੂ ਸਾਹਿਬ ਅੱਗੇ ਇੱਕੋ ਹੀ ਅਰਦਾਸ ਬੇਨਤੀ ਲਾਈ ਸੀ ਵੀ ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਸਿਰ 'ਤੇ ਰਹਿਣ ਨੂੰ ਛੱਤ ਚਾਹੀਦੀ। ਖਾਲਸਾ ਜੀ, ਕੁਛ ਕੁ ਟਾਈਮ ਮੇਰਾ ਅਰਦਾਸ ਹਜੇ ਮੇਰੀ 10 ਕੁ ਦਿਨ ਹੋਏ ਸੀ ਜਿਹੜੀ ਕਿ ਮੈਂ ਅਰਦਾਸ ਬੇਨਤੀ ਲਾਈ ਸੀ ਮਹਾਰਾਜ ਅੱਗੇ, ਭਿੱਜ ਕੇ, ਇੱਕ ਮਨ ਨੂੰ ਭਾਵੁਕ ਹੋ ਕੇ, ਇੱਕ ਰੋ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ ਮੈਂ ਇੱਕ ਅਰਦਾਸ ਬੇਨਤੀ ਕੀਤੀ ਸੀ। ਭਿੱਜ ਕੇ ਮਹਾਰਾਜ ਦੇ ਭਾਣੇ ਨੂੰ ਵੀ ਬਹੁਤ ਮੰਨਿਆ ਅਤੇ ਮੈਂ ਇੱਕ ਭਿੱਜ ਕੇ ਅਰਦਾਸ ਕੀਤੀ ਤਾਂ ਗੁਰੂ ਸਾਹਿਬ ਨੇ ਮੇਰੀ ਮਨਜ਼ੂਰ ਕਰ ਲਈ। ਥੋੜ੍ਹੇ ਦਿਨਾਂ ਦੇ ਵਿੱਚ ਹੀ ਮੇਰੀ ਕੋਠੀ ਦਾ ਸੌਦਾ ਹੋਇਆ। ਠੀਕ ਹੈ ਜੀ, ਮੈਂ ਘਰ-ਬਾਰ ਵਾਲੀ ਹੋ ਗਈ, ਸਭ ਕੁਛ ਹੋ ਗਿਆ। ਹੁਣ ਮੈਂ ਦੱਸ, ਮੇਰੇ 'ਤੇ ਇਹ ਕਹਿ ਦਿੰਦੇ ਆ ਕਿ ਤੁਸੀਂ ਚੁਪਹਿਰਾ ਸਾਹਿਬ ਦਾ ਪ੍ਰਚਾਰ ਕਰਦੇ ਹੋ। ਖਾਲਸਾ ਜੀ, ਤੁਸੀਂ ਦੇਖੋ ਤਾਂ ਮੈਂ ਚੁਪਹਿਰਾ ਸਾਹਿਬ ਦਾ ਪ੍ਰਚਾਰ ਕਿਉਂ ਨਾ ਕਰਾਂ?
ਕਿਉਂਕਿ ਸ਼ਹੀਦ ਸਿੰਘਾਂ ਨੇ ਮੈਨੂੰ ਜੋ ਮੈਂ ਨਹੀਂ ਮੰਗਿਆ, ਮੈਂ ਤਾਂ ਇੱਕੋ ਹੀ ਚੀਜ਼ ਮੰਗੀ ਸੀ, ਬਾਅਦ 'ਚ ਮੈਂ ਕੁਛ ਨਹੀਂ ਮੰਗਿਆ। ਮੈਂ ਇੱਕ ਰਹਿਣ ਨੂੰ ਸਿਰ 'ਤੇ ਛੱਤ ਮੰਗੀ ਸੀ ਗੁਰੂ ਸਾਹਿਬ ਤੋਂ। ਗੁਰੂ ਸਾਹਿਬ ਨੇ ਉਹ ਮੈਨੂੰ ਛੱਤ ਮੈਂ ਇੱਕ ਮੰਗੀ ਸੀ ਅਤੇ ਮਹਾਰਾਜ ਨੇ ਮੈਨੂੰ ਬਹੁਤ ਹੀ ਛੱਤਾਂ ਦਿੱਤੀਆਂ। ਅਤੇ ਜੋ ਕਦੇ ਮੇਰੀ ਜ਼ਿੰਦਗੀ 'ਚ ਸੁਪਨਾ ਵੀ ਨਹੀਂ ਸੀ ਨਾ ਆਇਆ ਮੈਨੂੰ, ਮਹਾਰਾਜ ਨੇ ਮੈਨੂੰ ਉਹ ਵੀ ਦਿੱਤਾ। ਅੱਜ ਦਾਸ ਆਪਣੀ ਜ਼ਿੰਦਗੀ 'ਤੇ ਬਹੁਤ ਖੁਸ਼ ਹੈ। ਮੈਂ ਭਾਗਾਂ ਵਾਲੀ ਸਮਝਦੀ ਆਪਣੇ ਆਪ। ਜੋ ਸੰਘਰਸ਼ ਲੜਿਆ ਉਹਨੂੰ ਮੈਂ ਇੱਕ ਸੁਪਨਾ ਸਮਝਦੀ ਹਾਂ। ਉਹ ਇੱਕ ਮਾੜਾ ਸਮਾਂ ਸੀ, ਇੱਕ ਮਾੜਾ ਸੁਪਨਾ ਸੀ, ਕਿਉਂਕਿ ਇਹ ਤਾਂ ਵੱਡੇ ਵੱਡੇ ਰਾਜੇ ਮਹਾਰਾਜਿਆਂ ਤੇ ਹੁਣ ਆਪਾਂ ਤਾਂ ਉਹਨਾਂ ਦੇ ਬਰਾਬਰ ਤਾਂ ਆਪਾਂ ਜਾ ਨਹੀਂ ਸਕਦੇ ਜਿਨ੍ਹਾਂ ਦਾ ਮੈਂ ਨਾਮ ਲੈਣਾ ਚਾਹੁੰਦੀ ਹਾਂ, ਕਿਉਂਕਿ ਘਰ-ਬਾਰ ਮੈਂ ਇਕੱਲੀ ਨੇ ਨਹੀਂ ਛੱਡਿਆ, ਮੇਰੇ ਬਾਪੂ ਨੇ ਵੀ ਸ੍ਰੀ ਅਨੰਦਪੁਰ ਸਾਹਿਬ ਛੱਡਿਆ ਨਾ, ਉਹਨਾਂ ਨੇ ਵੀ ਜ਼ਿੰਦਗੀ ਦੇ ਵਿੱਚ ਸੰਘਰਸ਼ ਲੜਿਆ। ਮੰਨ ਲਓ ਉਹ ਤਾਂ ਕੁਛ ਵੀ ਕਰ ਸਕਦੇ ਸੀ, ਪਰ ਉਹ ਗੁਰੂ ਦੀ ਰਜ਼ਾ 'ਚ ਰਹਿਣਾ ਚਾਹੁੰਦੇ ਸੀ। ਅਤੇ ਆਪਾਂ ਵੀ ਤਾਂ ਉਹਨਾਂ ਦੇ ਬੱਚੇ, ਆਪਾਂ ਨੂੰ ਵੀ ਉਹਨਾਂ ਦੀ ਰਜ਼ਾ 'ਚ ਰਹਿਣਾ ਚਾਹੀਦਾ। ਦਾਸ ਨੇ ਆਪ ਮਹਾਰਾਜ ਦੀ ਰਜ਼ਾ ਦੇ ਵਿੱਚ ਰਹਿ ਕੇ ਖਾਲਸਾ ਜੀ, ਅੱਜ ਮੈਂ ਤੁਹਾਨੂੰ ਮੋਟੇ-ਮੋਟੇ ਪੁਆਇੰਟ ਦਿੱਤੇ, ਖਾਸ ਕਰਕੇ ਜੇ ਤੁਸੀਂ ਮੇਰੀ ਸਾਰੀ ਵੀਡੀਓ, ਜੇ ਤੁਸੀਂ ਮੇਰੀ ਸਾਰੀ ਲਾਈਫ ਬਾਰੇ ਸੁਣੋ, ਮੇਰਾ ਪੋਡਕਾਸਟ ਆ ਥੋੜ੍ਹੇ ਦਿਨਾਂ ਤੱਕ, ਅਤੇ ਜੇ ਤੁਸੀਂ ਮੇਰਾ ਇਹ ਤੁਸੀਂ ਸੁਣੋਗੇ ਨਾ ਸਾਰੀ ਹਕੀਕਤ, ਤੁਹਾਡੇ ਵੀ ਅੱਖਾਂ 'ਚੋਂ ਗਲੇਡੂ ਆ ਜਾਣਗੇ, ਤੁਸੀਂ ਆਪਣੇ ਆਪ ਨੂੰ ਰੋਕ ਨਹੀਂ ਪਾਓਗੇ। ਇਹ ਸੀ ਦਾਸ ਦੀ ਘਟਨਾ ਜੀ। ਕੋਈ ਕਿਸੇ ਦਾ ਨਹੀਂ ਬਣਦਾ ਮਾੜੇ ਸਮੇਂ ਦੇ ਵਿੱਚ, ਮਾੜੇ ਸਮੇਂ ਦੇ ਵਿੱਚ ਬਣਦਾ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੋ। ਜੇ ਆਪਾਂ ਸ਼ਹੀਦ ਸਿੰਘਾਂ ਦੀ ਸੇਵਾ ਕਰਦੇ ਹਾਂ, ਸ਼ਹੀਦ ਸਿੰਘਾਂ ਦੀ ਵਿੱਚ ਅਰਦਾਸ ਬੇਨਤੀ ਕਰੋ। ਖਾਲਸਾ ਜੀ, ਗੁਰੂ ਬਿਨਾਂ ਗਤੀ ਨਹੀਂ ਹੈਗੀ। ਦਾਸ ਨੇ ਬਹੁਤ ਇਸ ਚੀਜ਼ ਦਾ ਐਕਸਪੀਰੀਅੰਸ ਹੈ, ਬਹੁਤ ਬਹੁਤ ਹੀ ਐਕਸਪੀਰੀਅੰਸ ਹੋ ਗਿਆ। ਹੁਣ ਤਾਂ ਬਹੁਤ ਹੀ ਸਮਝਦਾਰ ਹੋ ਗਏ ਹਾਂ, ਜਦੋਂ ਆਪਾਂ ਉਮਰ ਤੋਂ ਪਹਿਲਾਂ ਬੁੱਢੇ ਹੋ ਗਏ ਹਾਂ। ਇਨਸਾਨ ਨੂੰ ਦੁੱਖ ਬੁੱਢਾ ਕਰ ਦਿੰਦੇ ਆ, ਇਨਸਾਨ ਕਦੇ ਛੇਤੀ ਬੁੱਢਾ ਨਹੀਂ ਹੁੰਦਾ, ਉਮਰ ਨਾਲ ਬੁੱਢਾ ਨਹੀਂ ਹੁੰਦਾ ਹੁੰਦਾ ਜਿਹਨੂੰ ਦੁੱਖ ਬੁੱਢਾ ਕਰ ਦਿੰਦੇ ਨੇ। ਠੀਕ ਹੈ, ਮੈਂ ਹੁਣ ਜ਼ਿਆਦਾ ਸਪਸ਼ਟੀਕਰਨ ਨਹੀਂ ਦੇ ਸਕਦੀ ਕਿਉਂਕਿ ਮੇਰੀ ਕਿੰਨੀ ਏਜ ਆ, ਕਿ ਮੈਂ ਤਾਂ ਆਪਣੇ ਆਪ ਨੂੰ ਕਹਿ ਦਿੰਦੀ ਮੈਂ ਤਾਂ ਬੁੱਢੀ ਹੋ ਗਈ ਬਸ। ਪਰ ਹੁਣ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਹੈ, ਖੁਸ਼ੀਆਂ ਵੀ ਬਹੁਤ ਨੇ, ਬੇਟਾ ਮੇਰੇ, ਇੱਕ ਬੇਟੀ ਹੈ। ਠੀਕ ਹੈ ਜੀ, ਜ਼ਿੰਦਗੀ ਦੇ ਵਿੱਚ ਖੁਸ਼ ਹਾਂ। ਸਟਿਚਿੰਗ ਦਾ ਕੰਮ ਕਰਦੀ ਹਾਂ, ਸੇਲਿੰਗ ਕਰਦੀ ਹਾਂ ਕੱਪੜਿਆਂ ਦੀ। ਠੀਕ ਹੈ ਜੀ, ਮੈਂ ਕਦੇ ਵੀਡੀਓ ਨਹੀਂ ਪਾਈ, ਪਰ ਮੈਂ ਹੁਣ ਪਾਇਆ ਕਰੂੰਗੀ। ਮੈਂ ਇੱਕ ਚੈਨਲ ਬਣਾਉਂਗੀ ਤੇ ਉਸ 'ਤੇ ਮੇਰਾ ਖਾਲਸਾ ਬੁਟੀਕ ਹੈ ਜੀ, ਸੌਰੀ, ਖਾਲਸਾ ਕਲਾਥ ਹਾਊਸ ਹੈ ਜੀ ਮੇਰੀ। ਉਹਦੇ 'ਤੇ ਮੈਂ ਚੈਨਲ ਬਣਾ ਕੇ ਵੀਡੀਓ ਪਾਇਆ ਕਰੂੰਗੀ। ਤਾਂ ਹੁਣ ਆਪਾਂ ਇੰਨੀਆਂ ਗੱਲਾਂ ਕਰਦੇ ਹੋਏ, ਕਿਉਂਕਿ ਮਨ ਬਹੁਤ ਭਾਵੁਕ ਹੋ ਗਿਆ, ਮੈਥੋਂ ਜ਼ਿਆਦਾ ਹੁਣ ਗੱਲਾਂ ਨਹੀਂ ਹੁੰਦੀਆਂ, ਮੈਂ ਵੀਡੀਓ ਵੀ ਲੰਬੀ ਹੁੰਦੀ ਹੈ, ਕਿਸੇ ਦਿਨ ਫੇਰ ਗੱਲ ਕਰਦੇ ਆ। ਤੇ ਹੁਣ ਆਪਾਂ, ਮੈਂ ਇੰਨੀਆਂ ਗੱਲਾਂ ਕਰਦੀ ਹੋਈ ਕਿ ਮੈਂ ਬਸ ਮਾੜੇ ਸਮੇਂ ਦੇ ਵਿੱਚ ਕੋਈ ਨਹੀਂ ਬਣਦਾ, ਆਪਣੇ ਆਪ ਨੂੰ ਸਟਰੋਂਗ ਰੱਖੋ, ਗੁਰੂ ਦੇ ਬਣੋ, ਗੁਰੂ ਦੇ ਲੜ ਲੱਗੋ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾ ਮੇਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।